ਤੇ ਪਟਿਆਲਾ ਰੋਡ ਤੇ ਪਿੰਡ ਫਤਿਹਪੁਰ ਦੇ ਅੱਧੇ ਰਸਤੇ ਦੇ ਵਿੱਚ ਬੀਤੀ ਰਾਤ ਇੱਕ ਮੋਟਰਸਾਈਕਲ ਕਾਰ ਦੀ ਟੱਕਰ ਹੋਈ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਸੀ, ਦੂਜਾ ਜ਼ਖਮੀ ਹੋਇਆ ਥਾ। ਉਹਨਾਂ ਦੀ ਪਹਿਚਾਣ ਅੱਜ ਹੋਈ ਹੈ। ਮ੍ਰਿਤਕ ਜਿਹੜਾ ਨੌਜਵਾਨ ਹੈ, ਮਿਲਟਰੀ ਦੇ ਵਿੱਚ ਡਿਊਟੀ ਕਰ ਰਿਹਾ ਸੀ ਦੋ ਹਜ਼ਾਰ ਸੋਲਾਂ ਤੋਂ, ਉਹ ਇਸ ਹਾਦਸੇ ਵਿੱਚ ਉਸਦੀ ਮੌਤ ਹੋਈ ਹੈ। ਪਿੰਡ ਸਾਧ ਮਾਜਰਾ ਦਾ ਰਹਿਣ ਵਾਲਾ ਸੀ। ਰਾਤ ਆਪਣੇ ਸਾਲੇ ਦੇ ਨਾਲ ਬਿਕਰਮਜੀਤ ਸਿੰਘ ਦੇ ਨਾਲ ਅਸਰਪੁਰ ਆ ਰਿਹਾ ਸੀ ਔਰ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਪੁਲਿਸ ਨੇ ਮ੍ਰਿਤਕ ਜਿਹੜਾ ਸੰਦੀਪ ਹੈ, ਉਹਦੇ ਪਿਤਾ ਦੇ ਬਿਆਨ ਦਰਜ ਕਰਕੇ ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਕਰਾਇਆ ਜਾ ਰਿਹਾ ਹੈ ਔਰ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ। ਜਿਹੜਾ ਕਾਰ ਚਾਲਕ ਹੈ, ਉਸ ਨੂੰ ਪੁਲਿਸ ਨੇ ਜੇ ਗ੍ਰਿਫਤਾਰ ਕਰਨਾ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਜੀ, ਆਰਮੀ ਚ ਹੈ ਜੀ, ਹਿਮਾਚਲ ਪ੍ਰਦੇਸ਼ ਜੀ। ਹਾਂਜੀ, ਛੁੱਟੀ ਆਇਆ ਹੋਇਆ।
ਕਿੰਨੇ ਦਿਨ ਦੀ?
ਛੁੱਟੀ ਮੈਨੂੰ ਤਾਂ ਮਹੀਨੇ ਦੀ ਆਇਆ ਹੋਇਆ ਜੀ। ਮੈਨੂੰ ਚਾਰ ਪੰਜ ਤਰੀਕ ਨੂੰ ਆਏ, ਪੰਜ ਤਰੀਕ ਨੂੰ ਆਇਆ ਜੀ।
ਅੱਛਾ, ਚਾਰ ਪੰਜ ਦਿਨ ਹੋਏ ਆਏ ਨੂੰ।
ਹਾਂਜੀ ਸਰ, ਮੈਂ ਤਾਂ ਡਿਊਟੀ ਤੇ ਸੀ, ਮੈਨੂੰ ਇਸ ਬਾਰੇ ਨਹੀਂ ਪਤਾ।
ਤੇ ਸਾਲਾ ਸੀ?
ਇਹਦਾ ਸਾਲਾ ਸੀਗਾ ਜੀ।
ਉਹਦਾ ਕੀ ਨਾਮ ਹੈ?
ਉਹਦਾ ਨਾਂ ਜੀ ਬਿਕਰਮਜੀਤ ਸਿੰਘ ਜੀ। ਹਾਂਜੀ, ਆ ਗਿਆ ਜੀ ਫੋਨ, ਮਿਲਟਰੀ ਚੋਂ ਵੀ ਆ ਗਿਆ ਜੀ। ਸੰਦੀਪ ਦੀ ਹੈਗਾ ਜੀ ਪੱਚੀ ਛੱਬੀ ਸਾਲ ਦੀ ਉਮਰ ਹੈ ਜੀ।
ਤੇ ਬੱਚੇ?
ਇੱਕ ਗੁੜੀਆ ਜੀ, ਇੱਕ ਬੱਚਾ ਹੋਣ ਵਾਲਾ ਜੀ।
ਸਾਧ ਮਾਜਰਾ ਜੀ। ਇਹਨੂੰ ਬ- ਕਾਫੀ ਚਿਰ ਹੋ ਗਿਆ ਜੀ ਸੇਵਾ ਕਰਦੇ ਨੂੰ ਫੌਜ ਦੀ, ਤੇ ਹੁਣ ਛੁੱਟੀ ਆਇਆ ਹੋਇਆ ਸੀ, ਬਸ ਅਚਾਨਕ ਇਹਦੇ ਨਾਲ ਆਹ ਹਾਦਸਾ ਵਾਪਰ ਗਿਆ ਜੀ।
ਹਾਂ।
ਸੁਭਾਅ ਬਹੁਤ ਵਧੀਆ ਸੀ ਜੀ, ਹਰੇਕ ਨਾਲ ਮਿਲਣ ਵਰਤਨ ਬਹੁਤ ਵਧੀਆ ਸੀ ਜੀ। ਇਹਦਾ ਸਾਲਾ ਸੀ ਜੀ, ਇੱਕ ਇਹ ਮੁੰਡਾ ਸੀ ਦੋਵੇਂ। ਵਿਕਰਮ ਵਿਕਰਮਜੀਤ ਫੌਜ
ਵਿਕਰਮ।
ਇਹਦਾ ਸੰਦੀਪ ਹੁੰਦਾ ਜੀ।
ਸੰਦੀਪ ਬਿੰਦਰ। ਇਹਨੂੰ ਅੱਠ ਨੌ ਸਾਲ ਹੋ ਗਏ ਜੀ, ਨੌ ਸਾਲ ਹੋ ਗਏ ਜੀ। ਇੱਕ ਗੁੜੀਆ ਜੀ ਇਹਦੇ ਕੋਲ।
ਬੱਚੇ ਇੱਕ ਗੁੱਡੀ ਆ ਜੀ।
ਹਾਂਜੀ, ਉਸ ਦਾ ਨਾਮ ਸੰਦੀਪ ਸਿੰਘ, ਪੁੱਤਰ ਬਲਵਿੰਦਰ ਸਿੰਘ, ਸਾਧੂ ਮਾਜਰਾ ਜੀ।
ਹਾਂ, ਵਾਸੀ ਸਾਧ ਮਾਜਰੇ ਦਾ।
ਹਾਂਜੀ, ਮਿਲਟਰੀ ਦੇ ਦੋ ਹਜ਼ਾਰ ਸੋਲਾਂ ਦਾ ਭਰਤੀ ਆ।
ਅੱਛਾ ਜੀ। ਤੇ ਹੁਣ ਕਿਸ ਕਿਸਕੇ ਬਿਆਨ ਤੇ ਕਾਰਵਾਈ ਹੈ?
ਬਤੌਰ ਸਿਪਾਹੀ ਭਰਤੀ। ਇਹ ਉਹਨਾਂ ਦੇ ਫਾਦਰ ਸਾਹਿਬ ਨੇ ਬਲਵਿੰਦਰ ਸਿੰਘ, ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕੀਤਾ।
ਉਹਦੇ ਬਿਆਨ ਲਿਖੇ। ਪੋਸਟਮਾਰਟਮ ਕਰਾ ਰਹੇ ਹੋ?
ਪੋਸਟਮਾਰਟਮ ਕਰਾ ਰਹੇ ਹਾਂ।
ਡਰਾਈਵਰ।
ਹਾਂਜੀ, ਕਾਰ ਸਵਾਰ ਅਜੇ ਕਾਬੂ ਨਹੀਂ ਆਇਆ, ਰਾਤ ਦੀ ਗੱਲ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.